ਪੰਜਾਬ ਸਰਕਾਰ ਨਸ਼ੇ ਦੇ ਵਿਰੁੱਧ ਕਾਫੀ ਸਖਤ ਹੈ। ਆਏ ਦਿਨ ਤੁਸੀਂ ਦੇਖਦੇ ਹੋ ਕਿ ਪੁਲਿਸ ਵੱਲੋਂ ਵੱਖ-ਵੱਖ ਸ਼ਹਿਰਾਂ ਵਿੱਚ ਨਸ਼ੇ ਦੇ ਵਪਾਰੀਆਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਉੱਥੇ ਹੀ ਤਸਵੀਰਾਂ ਫਰੀਦਕੋਟ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਮੈਡੀਕਲ ਸਟੋਰ ਤੇ ਸਿਹਤ ਵਿਭਾਗ ਅਤੇ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗਾਬਾ ਮੈਡੀਕਲ ਸਟੋਰ ਤੇ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਇਸ ਦੌਰਾਨ ਚਾਰ ਹਜ਼ਾਰ ਨਸ਼ੇ ਦੀਆਂ ਗੋਲੀਆਂ ਅਤੇ ਲਗਭਗ ਦਸ ਲੱਖ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਇਸ ਮੌਕੇ ਛਾਪਾ ਮਾਰਨ ਵਾਲੇ ਅਧਿਕਾਰੀਆਂ ਦਾ ਇਸ ਮੌਕੇ ਡਰੱਗ ਇੰਸਪੈਕਟਰ ਹਰਜਿੰਦਰ ਸਿੰਘ ਨੇ ਵਧੇਰੇ ਜਾਣਕਾਰੀ ਦਿੱਤੀ ਹੈ। ਉਹਨਾਂ ਦਾ ਕੀ ਕਹਿਣਾ ਹੈ, ਤੁਸੀਂ ਸੁਣੋ।
ਅੱਜ ਅਸੀਂ ਮਾਨਯੋਗ ਸਿਵਲ ਸਰਜਨ ਸਾਹਿਬ ਦੇ ਹਦਾਇਤਾਂ ਅਤੇ ਖੁਫੀਆ ਵਿਭਾਗ ਦੀ ਜਾਣਕਾਰੀ ਦੇ ਜੋ ਸਾਨੂੰ ਉਹਨਾਂ ਨੇ ਖੁ- ਜਾਣਕਾਰੀ ਦਿੱਤੀ ਸੀ ਤੇ ਸਿਵਲ ਸਰਜਨ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਅ, ਨਾਲ ਸਾਡੇ ਐਸਐਚਓ ਸਾਹਿਬ, ਅ, ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ, ਜਿਸ ਤੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹਨੇ ਘਰੇ ਕਾਫੀ ਮਾਤਰਾ ਦੇ ਵਿੱਚ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਡਰੱਗਸ ਉਹਨੇ ਰੱਖੀਆਂ ਸੀ। ਜਦੋਂ ਉਹਦੇ ਘਰ ਦੀ ਚੈਕਿੰਗ ਕੀਤੀ ਗਈ, ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੇ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ ਪੰਜ ਹਜ਼ਾਰ ਦੋ ਸੌ ਸੱਤਰ ਗੋਲੀਆਂ ਪਾਈਆਂ ਗਈਆਂ, ਦੋ ਸੌ ਸੱਠ ਕੈਪਸੂਲ ਪਾਏ ਗਏ ਤੇ ਚੌਦਾਂ ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ ਇੱਕ ਲੱਖ ਸੱਤ ਹਜ਼ਾਰ ਤਿੰਨ ਸੌ ਇੱਕੀ ਰੁਪਏ ਸੀ। ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ ਦਸ ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਤੇ ਫਰਦਰ ਇਹਦੇ ਪੁਲਿਸ ਕਾਰ ਆਪਣੇ ਵੱਲੋਂ ਕਾਰਵਾਈ ਕਰਕੇ ਤੇ ਐਫ ਆਈ ਆਰ ਰਜਿਸਟਰ ਕਰੇਗੀ ਤੇ ਫਰਦਰ ਜੋ ਵੀ ਕਾਰਵਾਈ ਅਮਲ ਚ ਲਿਆਂਦੀ, ਉਹ ਤੁਹਾਨੂੰ ਦੱਸ ਦਿੱਤੀ ਜਾਵੇਗੀ।